ਆ ਕੇ ਇੱਥੇ ਵੀ ਦਰਸ਼ਨ ਕਰ ਸਕਦੇ ਆ। ਨਡਾਲਿਆ ਇਹ ਨਡਾਲਾ ਪਿੰਡ ਬੇਗੋਵਾਲ ਦੇ ਨਾਲ ਹੀ ਪੈਂਦਾ ਤੇ ਬਹੁਤ ਸੋਹਣਾ ਸਥਾਨ ਬਣ ਗਿਆ, ਬਹੁਤ ਸੋਹਣਾ। ਬਾਕੀ ਇੱਥੇ ਦੀ ਸੇਵਾ ਜੇ ਹੋਰ ਵੀ ਬਚਦੀ ਰਹਿੰਦੀ ਹੈ ਤੇ ਉਹ ਹੌਲੀ ਹੌਲੀ ਚੱਲਦੀ ਰਹਿਣੀ ਹੈ ਤੇ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦੇਣਾ। ਠੀਕ ਹੈ ਜੀ, ਠੀਕ ਹੈ ਬਈ, ਕਾਇਮ ਸਾਰੇ ਮਹਿੰਦਰ ਸਿੰਘ ਜੀ ਕਾਇਮ। ਹਾਂਜੀ, ਇਹ ਵੀ ਸੇਵਾ 'ਚ ਇੱਥੇ ਸਰਦਾਰ ਮਹਿੰਦਰ ਸਿੰਘ ਜੀ ਲੱਗੇ ਨੇ, ਬਹੁਤ ਇਹਨਾਂ ਦਾ ਸਹਿਯੋਗ ਜਲੰਧਰ ਤੋਂ ਬੜੇ ਪਿਆਰ ਨਾਲ। ਸਰਦਾਰ ਕੁਲਬੀਰ ਸਿੰਘ ਹੋਣੀ ਆਏ ਨਹੀਂ? ਉਹ ਵੀ ਨਹੀਂ ਆਏ। ਅੱਛਾ, ਉਹ ਘਰ ਹੀ ਰਹਿ ਗਏ, ਆਉਣਗੇ। ਤੇ ਉਹ ਵੀ ਨਾਲ ਬੜਾ ਉਹਨਾਂ ਨੇ ਮਿਹਨਤ ਕਰਕੇ ਤੇ ਇਹਨਾਂ ਦੀ ਵੀ ਬੜੀ ਵੱਡੀ ਪਰਿਵਾਰਾਂ ਦੀ ਸੇਵਾ। ਤੇ ਆ ਜਾਓ, ਤੁਸੀਂ ਵੀ ਆ ਜਾਓ ਮਾਤਾ ਜੀ, ਆ ਜਾਓ, ਤੁਹਾਨੂੰ ਕਹਿ ਰਿਹਾ ਜੀ, ਤੁਸੀਂ ਆ ਜਾਓ। ਤੇ ਇਹਨਾਂ ਨੇ ਜਿਹੜੀ ਇਹ ਜਗ੍ਹਾ ਦਿੱਤੀ ਸੀ, ਬਾਪੂ ਜੀ ਦਾ ਨਾਂ ਕੀ ਸੀ?
ਗੁਰਦੀਪ ਸਿੰਘ।
ਹੈਂ, ਗੁਰਦੀਪ ਸਿੰਘ।
ਗੁਰਦੀਪ ਸਿੰਘ।
ਬਾਪੂ ਗੁਰਦੀਪ ਸਿੰਘ ਸਨ ਇਹਨਾਂ ਦੇ ਸਹੁਰਾ ਸਾਹਿਬ, ਤੇ ਉਹਨਾਂ ਨੇ ਦੋ ਏਕੜ ਜ਼ਮੀਨ ਦਿੱਤੀ ਸੀ ਜਿਹਦੇ 'ਚ ਅਸੀਂ ਇਹ ਸਾਰਾ ਸਥਾਨ ਬਣਾਇਆ ਹੈ। ਤੇ ਇਹਨਾਂ ਦੇ ਹਸਬੈਂਡ ਪਹਿਲਾਂ ਚੜ੍ਹਾਈ ਕਰ ਗਏ ਸੀ। ਇਹਨਾਂ ਦੇ ਦੋ ਬੱਚੇ ਰਾਜੂ ਤੇ ਆਪਣਾ ਸੁਖਜਿੰਦਰ, ਉਹ ਆਪਣਾ ਅਮਰੀਕਾ ਵਿੱਚ ਨੇ ਇਸ ਵੇਲੇ। ਤੇ ਰਾਜੂ ਦਾ ਪੂਰਾ ਨਾਂ ਸੀ ਅਮਰਜੀਤ, ਹਾਂ ਅਸੀਂ ਰਾਜੂ ਹੀ ਕਹਿੰਦੇ ਆ।
ਅਮਰਜੀਤ ਸਿੰਘ।
ਤੇ ਬੜੇ ਪਿਆਰੇ ਬੱਚੇ ਆ ਦੋਵੇਂ। ਤੇ ਤਿੰਨ ਭਰਾਵਾਂ ਦੀ ਜ਼ਮੀਨ ਸੀ, ਇੱਕ ਤੇ ਸਰਦਾਰ ਕੁਲਵਿੰਦਰ ਸਿੰਘ ਨੇ ਛੋਟੇ, ਉਹ ਕੈਨੇਡਾ 'ਚ ਨੇ, ਤੇ ਇੱਕ ਅਮ ਚਰਨਜੀਤ ਅਮਰੀਕਾ ਵਾਲੇ।
ਹਾਂਜੀ ਹਾਂਜੀ। ਇੱਕ ਚਰਨਜੀਤ। ਹਾਂਜੀ।
ਹਾਂ, ਤਿੰਨੇ ਭਰਾਵਾਂ ਨੇ। ਫਿਰ ਬਾਪੂ ਜੀ ਨੇ ਜਗ੍ਹਾ ਜਿਹੜੀ ਸੀ ਦੇਤੀ ਤੇ ਗੁਰੂ ਸਾਹਿਬ ਦੇ ਨਾਂ ਕਰਾਤੀ ਸਾਰੀ, ਤੇ ਫਿਰ ਆਪਾਂ ਇੱਥੇ ਸਥਾਨ ਬਣਾਇਆ। ਸੋ ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਤੇ ਬੜਾ ਵਧੀਆ। ਤੇ ਧੰਨਵਾਦ ਜੀ ਸਾਰਿਆਂ ਦਾ। ਬਾਹਰ ਤਾਂ ਮੈਨੂੰ ਲੱਗਦਾ ਜੀ ਕਿ ਤੁਸੀਂ ਜਦੋਂ ਜਾਓਗੇ ਤਾਂ ਤੁਹਾਨੂੰ ਭੁਲੇਖਾ ਹੀ ਪੈਣਾ ਵੀ ਪਰਮੇਸ਼ਰ ਦੁਆਰ ਹੀ ਹਾਂ ਅਸੀਂ, ਕੋਈ ਫਰਕ ਨਹੀਂ। ਤੇ ਉਸ ਦਰਬਾਰ ਤੋਂ ਬਹੁਤ ਥੋੜਾ ਜਿਹਾ ਹੀ ਛੋਟਾ ਹੈ ਇਹ ਦਰਬਾਰ। ਤੇ ਆ ਸਾਰੀ ਵਿਖਾਓ ਦਾ ਗੁੰਬਦ ਸਾਡੇ ਪਰਮੇਸ਼ਰ ਦਵਾਰ ਨਾਲੋਂ ਇਹਦਾ ਗੁੰਬਦ ਜ਼ਿਆਦਾ ਸੋਹਣਾ ਬਣਿਆ। ਇਹ ਸੈਂਟਰ ਵਿੱਚ ਹੈ, ਉਹਦੇ ਪਿੱਛੇ ਹੈ। ਪਰ ਦਰਬਾਰ ਸਾਹਿਬ ਆ ਸੇਮ ਜਦੋਂ ਆਪਾਂ ਜਾਂਦੇ ਹਾਂ ਨਾ, ਇੱਕ ਹੋਰ ਇੱਕ ਕੌਤਕ ਵਰਤਿਆ, ਇਹ ਜਦੋਂ ਬਣਿਆ ਨਾ ਦਰਬਾਰ ਸਾਹਿਬ ਤੇ ਗੁੰਬਦ ਦੇ ਉੱਤੇ ਢੂਲਾ ਚਾ ਬੰਨਿਆ ਹੋਇਆ ਸੀ ਤੇ ਢੂਲਾ ਟੁੱਟ ਗਿਆ, ਤੇ ਢੂਲਾ ਟੁੱਟਣ ਕਰਕੇ ਇਹਦਾ ਸੈਂਟਰ ਦੇ ਵਿੱਚ ਲੈਂਟਰ ਟੁੱਟ ਗਿਆ। ਤੇ ਲੈਂਟਰ ਟੁੱਟ ਗਿਆ ਤੇ ਸਾਰੇ ਪਰੇਸ਼ਾਨ ਹੋ ਗਏ ਵੀ ਇਹ ਲੈਂਟਰ ਕਿਉਂ ਟੁੱਟ ਗਿਆ। ਪਰ ਉਸ ਵੇਲੇ ਫਿਰ ਉਹੀ ਨਕਸ਼ਾ ਬਣ ਗਿਆ। ਵੇਖੋ ਕਮਾਲ ਦਾ, ਮੈਂ ਤੁਹਾਨੂੰ ਵਿਖਾਉਣਾ। ਆਓ ਪਹਿਲਾਂ ਸਾਰਾ ਵੇਖ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦਾ। ਇੱਧਰ ਹਾਂਜੀ, ਇਹ ਸਵੇਰੇ ਮਾੜਾ ਮੋਟਾ ਟੈਂਟ ਲਾਇਆ, ਇੱਥੇ ਸੰਗਤ ਹਵਾ ਦੇ ਵਿੱਚ ਸਾਈਡਾਂ ਦੇ ਉੱਤੇ ਬੈਠ ਜਾਏਗੀ। ਸਵੇਰੇ ਓਪਨਿੰਗ ਹੋਏਗੀ, ਜਦੋਂ ਤੱਕ ਵੀਡੀਓ ਹੋਏਗੀ ਉਦੋਂ ਤੱਕ ਤਾਂ ਓਪਨਿੰਗ ਲੰਘ ਵੀ ਚੁੱਕੀ ਹੋਏਗੀ। ਬਣਾਇਆ ਇਹ ਸਾਡੇ ਹੈਪੀ ਮਿਸਤਰੀ ਹੈ ਮੁੰਡਾ ਸਾਡਾ। ਪੂਰਾ ਨਾਂ ਕੀ ਤੇਰਾ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ। ਇਹ ਹੈਪੀ ਹੈ ਸਾਡਾ। ਪਰਮੇਸ਼ਰ ਦਵਾਰ ਵੀ ਇਹਨੇ ਬਣਾਇਆ ਤੇ ਇਹ ਗੁਰਦੁਆਰਾ ਸਾਹਿਬ ਵੀ ਇਹਨੇ ਬਣਾਇਆ। ਜਿਹੜਾ ਗੁੰਬਦ ਦਾ ਕਾਰੀਗਰ ਹੈ ਨਾ, ਇਹਦੇ ਬੰਦੇ ਵਰਗਾ ਕੋਈ ਵੀ ਨਹੀਂ। ਜਿਹੜਾ ਗੁੰਬਦ ਹੈ, ਤੁਸੀਂ ਕਿਤੇ ਇਦਾਂ ਦਾ ਗੁੰਬਦ ਲੱਗਿਆ ਨਹੀਂ ਵੇਖੋਗੇ, ਜਿਹੜਾ ਵੱਡਾ ਗੁੰਬਦ ਨਹੀਂ ਲੱਗਿਆ, ਇਹ ਡਿਫਰੈਂਟ ਹੀ ਹੈ। ਸੋ ਇਹ ਬਹੁਤ ਸੋਹਣਾ ਗੁੰਬਦ ਬਣਿਆ। ਤੇ ਇਹ ਵੀ ਮੈਂ ਚਲੋ ਨਾਲ ਇਹਨੂੰ ਵੀ ਦੱਸ ਦਿਆਂ ਵੀ ਜਿਹਨੂੰ ਲੋੜ ਹੁੰਦੀ ਨਾ ਗੁਰਦੁਆਰਾ ਸਾਹਿਬ ਲਈ, ਇਹਦੇ ਨਾਲ ਸੰਪਰਕ ਕਰਿਓ। ਦਰਬਾਰ ਸਾਹਿਬ ਦਾ ਜਿਹੜਾ ਨੂੰ ਐਕਸਪੀਰੀਅੰਸ ਹੈ, ਸਾਡੇ ਦੋ ਬਣਾਤੇ ਹੈ ਤੇ ਇਹਨੂੰ ਤਜਰਬਾ ਬਹੁਤ ਹੋ ਗਿਆ। ਉੱਥੋਂ ਨਾਲੋਂ ਅੱਧਾ ਖਰਚਾ ਹੋਇਆ ਇੱਥੇ, ਪਰ ਗੁੰਬਦ ਬਹੁਤ ਸੁੰਦਰ ਬਣਿਆ। ਸੋ ਇਹਨੇ ਸਾਰਾ ਇਹਦੀ ਦੇਖ ਰੇਖ ਹੇਠ ਬਣਿਆ ਸਾਰਾ ਦਰਬਾਰ ਸਾਹਿਬ। ਸੋ ਆ ਸਾਈਡ ਤੇ ਹਟ ਜਾਓ। ਹਾਂਜੀ, ਇਹ ਫਰੰਟ ਤੇ ਉਵੇਂ ਹੀ ਹੈ, ਉਹ ਵੀ ਸਾਈਡਾਂ ਵਾਲਾ ਕਮਰੇ ਸਾਰੇ ਵਿਖਾ ਦਿਓ ਇੱਧਰ ਵੀ। ਇਹ ਜਿਹੜਾ ਮੈਂ ਆਪ ਜੀ ਨੂੰ ਦੱਸਿਆ ਸੀ ਨਾ ਕਿ ਲੈਂਟਰ ਟੁੱਟ ਗਿਆ ਸੀ ਇੱਥੇ, ਤੇ ਲੈਂਟਰ ਟੁੱਟਣ ਕਰਕੇ ਵੱਡਾ ਲੈਂਟਰ ਸੀ ਬਣਿਆ ਹੋਇਆ, ਇੱਥੇ ਲੈਂਟਰ ਸੀ, ਉਹ ਜਦੋਂ ਟੁੱਟ ਗਿਆ ਤੇ ਅਸੀਂ ਇਸੇ ਨੂੰ ਹੀ ਨਕਸ਼ਾ ਬਣਾ ਲਿਆ। ਮੈਂ ਕਿਹਾ ਇਹ ਤਾਂ ਕਮਾਲ ਹੋ ਗਈ, ਇਹਦੇ ਵਿੱਚ ਥੱਲੇ ਖਲੋ ਕੇ ਉੱਪਰ ਤੱਕ ਸਾਰਾ ਗੁੰਬਦ ਨਜ਼ਰ ਆਉਂਦਾ, ਜਿਵੇਂ ਖੂਹ ਹੁੰਦਾ ਹੈ ਨਾ ਇਦਾਂ ਸਾਰੇ। ਹਾਂ, ਲਾਈਟਾਂ ਜਗਾ ਦਿਓ।
ਤੇ ਸੇਮ ਹੀ ਇਹ ਸਾਰਾ ਬਣਿਆ, ਜਿਵੇਂ ਪਰਮੇਸ਼ਰ ਦਵਾਰ ਤੁਸੀਂ ਵੇਖਦੇ ਆ ਉਹਦੇ ਨਾਲੋਂ ਥੋੜ੍ਹਾ ਜਿਹਾ ਛੋਟਾ ਹੈ। ਹੁਣ ਅਸੀਂ ਇਹਦੀ ਪਾਲਕੀ ਸਾਹਿਬ ਦੀ ਸੇਵਾ ਕਰਵਾਵਾਂਗੇ, ਕਿਸੇ ਵੀਰ ਨੂੰ ਕਵਾਂਗੇ ਵੀ ਤਕੜੇ ਹੋ ਕੇ ਆਪਾਂ ਇੱਕ ਪਾਲਕੀ ਸਾਹਿਬ, ਇੱਕ ਇਹਦੇ 'ਚ ਏਸੀ ਅਜੇ ਲੱਗਣ ਵਾਲੇ ਰਹਿੰਦੇ ਆ, ਥੋੜ੍ਹੇ ਥੋੜ੍ਹੇ ਕੰਮ ਰਹਿੰਦੇ ਆ, ਪਰ ਬਹੁਤ ਸੁੰਦਰ। ਸੱਚਖੰਡ ਵੀ ਉੱਤੇ ਇਹਦੇ 'ਚ ਆਪਣੇ ਪਰਮੇਸ਼ਰ ਦਵਾਰ ਚਾਰ ਕਮਰੇ ਬਣੇ ਆ ਸਾਈਡਾਂ ਤੇ, ਇਹਦੇ 'ਚ ਦੋ ਬਣਾਏ ਆਪਾਂ, ਤੇ ਬਹੁਤ ਸੁੰਦਰ ਸੱਚਖੰਡ ਵੀ ਬਣਿਆ, ਸਾਰਾ ਹੀ ਬਹੁਤ ਸੋਹਣਾ ਦਰਬਾਰ ਬਣ ਗਿਆ। ਬਰਾਂਡੇ ਉਵੇਂ ਹੀ ਬਣੇ ਆ ਪਰਮੇਸ਼ਰ ਦਵਾਰ ਵਾਂਗੂ, ਆਲੇ ਦੁਆਲੇ ਚਾਰ ਗੁੰਬਦ ਲੱਗੇ ਆ। ਤੇ ਇਧਰਲੇ ਪਾਸੇ ਸ਼ੈੱਡ ਪਾ ਦਿੱਤਾ ਲੰਗਰ ਵਾਸਤੇ, ਵੱਡਾ ਪੈ ਗਿਆ ਹੁਣ, ਕਿਉਂਕਿ ਆਹ ਟੈਂਟ ਲੱਗਿਆ ਐਤਕੀ ਪੱਟਿਆ ਜਾਣਾ ਵੈਸੇ, ਇਹ ਬਸ ਕੱਲ੍ਹ ਵਾਸਤੇ ਟੈਂਟ ਲਾਇਆ। ਤੇ ਇਹ ਜਿਹੜਾ ਸ਼ੈੱਡ ਪਿਆ ਵੱਡਾ ਪੈ ਗਿਆ, ਇਹ 'ਚ ਕਾਫੀ ਸੰਗਤ ਪ੍ਰਸ਼ਾਦਾ ਛਕ ਸਕਦੀ ਹੈ। ਆਉਣ ਵਾਲੇ ਸਮੇਂ 'ਚ ਫਿਰ ਇਹਦੀ ਤਿਆਰੀ ਸਾਰੀ ਕਰਾਂਗੇ। ਤੇ ਬੜੇ ਪਿਆਰ ਨਾਲ ਸਾਰੇ ਲੱਗੇ ਹੋਏ ਆ ਸੇਵਾ ਕਰਨ ਵਾਸਤੇ। ਉਧਰ ਪੰਜ ਸੱਤ ਕਮਰੇ ਬਣਨੇ ਨੇ ਦੁਆਬੇ ਦੇ ਵਿੱਚ। ਜਦੋਂ ਆਪਾਂ ਸੁਭਾਨਪੁਰ ਤੋਂ ਇਹ ਮੁੜਦਾ ਰਾਈਟ ਨੂੰ ਰਸਤਾ, ਅੱਗੇ ਨਡਾਲਾ ਪਿੰਡ ਆ ਜਾਂਦਾ, ਮੇਨ ਰੋਡ ਦੇ ਉੱਪਰ ਹੀ ਸਥਾਨ ਹੈ। ਸਾਰੇ ਇਲਾਕੇ ਨੇ, ਸੰਗਤ ਨੇ ਬਹੁਤ ਸੇਵਾ ਪਿਆਰ ਨਾਲ ਕੀਤੀ ਤੇ ਜਿਹੜਾ ਇਹ ਸਾਰਾ ਸਥਾਨ ਗੁਰੂ ਸਾਹਿਬ ਦੀ ਮਿਹਰ ਨਾਲ ਬਹੁਤ ਸੁੰਦਰ ਬਣਿਆ, ਬਹੁਤ ਸੋਹਣਾ ਸਥਾਨ ਬਣ ਗਿਆ। ਤੇ ਕੱਲ੍ਹ ਉੱਨੀ ਤਰੀਕ ਨੂੰ ਇਹਦਾ ਉਦਘਾਟਨ ਹੋ ਜਾਣਾ, ਸਮਝ ਲਓ ਗੁਰੂ ਸਾਹਿਬ ਤਾਂ ਆ ਹੀ ਗਏ ਹੈ। ਤੇ ਬਹੁਤਾ ਦੱਸਿਆ ਨਹੀਂ, ਦੱਸਣ ਦਾ ਨਾ ਕਾਰਨ ਇਹ ਵੀ ਸੀ ਕਿ ਆਲੇ ਦੁਆਲੇ ਫਸਲਾਂ ਨੇ, ਥਾਂ ਹੀ ਨਹੀਂ ਮਿਲਣਾ ਵੱਡਾ ਸਮਾਗਮ ਕਰਨ ਦਾ। ਵੱਧ ਤੋਂ ਵੱਧ ਅਸੀਂ ਇੰਨੀ ਕੁ ਸੰਗਤ ਬਹਾ ਸਕਦੇ ਹਾਂ, ਦੋ ਤਿੰਨ ਹਜ਼ਾਰ ਬੰਦਾ ਹੀ ਬਹਿ ਸਕਦਾ, ਇਸ ਤੋਂ ਵੱਧ ਸੰਗਤ ਇੱਥੇ ਬੈਠ ਹੀ ਨਹੀਂ ਸਕਦੀ। ਤੇ ਫਿਰ ਇਸ ਕਰਕੇ ਆਪਾਂ ਬੋਰਡ ਇਸ਼ਤਿਹਾਰ ਕਿਤੇ ਨਹੀਂ ਲਾਏ। ਇਹ ਵੀਡੀਓ ਵੀ ਬਾਅਦ 'ਚ ਹੀ ਪਏਗੀ ਜਦੋਂ ਓਪਨਿੰਗ ਹੋ ਜਾਏਗੀ, ਲਾਈਵ ਵੀ ਸੰਗਤ ਨੇ ਵੇਖ ਹੀ ਲੈਣਾ। ਸੋ ਬਹੁਤ ਸੁੰਦਰ ਸਾਰਾ ਕੁਝ ਬਣਿਆ, ਬਹੁਤ ਬਹੁਤ ਧੰਨਵਾਦ। ਤੇ ਪਰਮੇਸ਼ਰ ਦਵਾਰ ਵੀ ਤੁਸੀਂ ਆਉਂਦੇ ਆ ਤੇ ਇੱਥੇ ਫਿਰ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਛੋਟਾ ਜਿਹਾ ਪ੍ਰੋਗਰਾਮ ਆਪਾਂ ਕਰਦੇ ਰਵਾਂਗੇ। ਵੈਸੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਹੈ ਨਡਾਲਾ, ਇੱਥੇ ਗੁਰੂ ਸਾਹਿਬ ਦੇ ਚਰਨ ਪਏ ਹੈ ਤੇ ਬਹੁਤ ਵਧੀਆ ਨਗਰ, ਇਤਿਹਾਸਕ ਪਿੰਡ ਹੈ। ਸੋ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੀਏ। ਤੇ ਦਰ ਪਰਮੇਸ਼ਰ ਦਵਾਰ ਵੀ ਆਉਂਦੇ ਹੋ ਕਦੇ ਨਾ ਕਦੇ, ਜਦੋਂ ਇੱਧਰ ਦੀਵਾਨ ਹੋਇਆ ਕਰੇਗਾ ਫਿਰ ਇੱਧਰ ਵੀ ਦੱਸਿਆ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਸੇਵਾਦਾਰਾਂ ਦਾ ਵੀ ਧੰਨਵਾਦ। ਤੇ ਭਾਈ ਕੁਲਬੀਰ ਸਿੰਘ ਹੋਣੀ ਉਹ ਵੀਡੀਓ ਬਣਾਉਣ ਲੱਗੇ ਸੀ, ਉਹ ਹੈ ਨਹੀਂ ਇੱਥੇ ਨਾਲ, ਚਲੋ ਉਹਨਾਂ ਦਾ ਵੀ ਬੜਾ ਹੀ ਧੰਨਵਾਦ ਹੈ ਜਿਹੜਾ ਤਕੜੇ ਹੋ ਕੇ ਨਾਲ ਲੱਗ ਕੇ ਕਰ ਰਹੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।